ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਆਪ ਸਭ ਦਾ ਸਾਡੇ YouTube channel Indermohan kirtan tutorial ਵਿੱਚ। ਉਮੀਦ ਕਰਦੇ ਹਾਂ ਜੀ ਸਭ ਰਾਜੀ ਖੁਸ਼ੀ ਹੋਵੋਗੇ ਜੀ। ਅੱਜ ਆਪਾਂ ਸ਼ਬਦ ਕਰਾਂਗੇ ਜੀ ਹਮ ਐਸੇ ਤੂੰ ਐਸਾ, madho hum aise tu aisa। ਬਹੁਤ ਹੀ ਮਿੱਠਾ ਪਿਆਰਾ ਸ਼ਬਦ ਹੈ ਜੀ। ਭਾਈ ਸਾਹਿਬ bhai anantvir ਸਿੰਘ ਜੀ ਦੀ ਗਾਈ ਹੋਈ ਰੀਤ ਹੈ ਜੀ। ਆਪ ਜੀ ਨੇ ਪਹਿਲਾਂ ਵੀ ਸਰਵਣ ਕੀਤੀ ਹੋਣੀ। ਅੱਜ ਆਪਾਂ ਵੀਰਾਂ ਦੇ ਸਕੇਲ ਤੋਂ ਸ਼ੁਰੂ ਕਰਾਂਗੇ ਜੀ। ਇੱਥੋਂ ਹੀ ਮੇਰੀਆਂ ਭੈਣਾਂ ਵੀ ਕੰਫਰਟੇਬਲ ਪੜ੍ਹ ਸਕਦੀਆਂ ਨੇ। ਜੇ ਮੇਰੀ ਭੈਣਾਂ ਨੂੰ ਇਹ ਸਕੇਲ ਉੱਚਾ ਲੱਗੇ ਤਾਂ ਉਹ ਆਪਣਾ ਸਕੇਲ ਘਟਾ ਵੀ ਸਕਦੀਆਂ ਨੇ ਜੀ। ਆਓ ਜੀ ਆਪਾਂ ਹੁਣ ਸ਼ੁਰੂ ਕਰਦੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੋ ਵੀਡੀਓ ਨੂੰ ਪਹਿਲੀ ਵਾਰੀ ਵੇਖ ਰਹੇ ਹਨ ਜੀ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ, ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਆ ਕਰੋ ਤਾਂ ਜੋ ਕੋਈ ਵੀ ਨੋਟੀਫਿਕੇਸ਼ਨ ਆਪ ਤੱਕ ਪਹਿਲਾਂ ਪਹੁੰਚ ਸਕੇ ਜੀ। ਅਤੇ ਜਿਹੜੇ ਚੈਨਲ ਨਾਲ ਜੁੜੇ ਹੋਏ ਹਨ ਉਹ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ ਜੀ। ਆਓ ਜੀ ਆਪਾਂ ਸ਼ਬਦ ਸ਼ੁਰੂ ਕਰਦੇ ਹਾਂ। madho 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 hum aise ਤੂੰ ਐਸਾ, madho hum aise ਤੂੰ ਐਸਾ, madho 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 hum aise ਤੂੰ ਐਸਾ, madho hum aise ਤੂੰ। ਹਮ ਮੈਲੇ ਤੁਮ ਉਜਲ ਕਰਤੇ, ਹਮ ਮੈਲੇ ਤੁਮ ਉਜਲ ਕਰਤੇ, ਹਮ ਨਿਰਗੁਣ ਤੂੰ ਦਾਤਾ, ਹਮ ਨਿਰਗੁਣੀ ਤੂੰ ਦਾਤਾ। ਹਮ ਮੂਰਖ ਤੁਮ ਚਤੁਰ ਸਿਆਣੇ, ਹਮ ਮੂਰਖ ਤੁਮ ਚਤੁਰ ਸਿਆਣੇ, ਤੂੰ ਸਰਬੇ ਕਲਾ ਕਾ ਗਿਆਤਾ, ਤੂੰ ਸਰਬੇ ਕਲਾ ਕਾ ਗਿਆਤਾ। madho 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 madho, hum aise ਤੂੰ ਐਸਾ, madho hum aise ਤੂੰ ਐਸਾ। ਹਮ ਪਾਪੀ ਤੁਮ ਪਾਪੀ ਖੰਡਨੇ, ਹਮ ਪਾਪੀ ਤੁਮ ਪਾਪੀ ਖੰਡਨੇ, ਨੀਕੋ ਠਾਕੁਰ ਦੇਸਾ, ਨੀਕੋ ਠਾਕੁਰ ਦੇਸਾ। madho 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 madho, hum aise ਤੂੰ ਐਸਾ, madho hum aise ਤੂੰ ਐਸਾ। ਤੁਮ ਸਭ ਸਾਜੇ ਸਾਜ ਨਿਵਾਜੇ, ਤੁਮ ਸਭ ਸਾਜੇ ਸਾਜ ਨਿਵਾਜੇ, ਜੀਉ ਪਿੰਡ ਦੇ ਪ੍ਰਾਨਾ, ਜੀਉ ਪਿੰਡ ਦੇ ਪ੍ਰਾਨਾ। ਨਿਰਗੁਣਿਆਰੇ ਗੁਣ ਨਹੀਂ ਕੋਈ, ਨਿਰਗੁਣਿਆਰੇ ਗੁਣ ਨਹੀਂ ਕੋਈ, ਤੁਮ ਸਦਾ ਸਦਾ ਤੁਮ ਦਾਨ ਦੇਹੋ ਮਿਹਰਬਾਨਾ, ਤੁਮ ਦਾਨ ਦੇਹੋ ਮਿਹਰਬਾਨਾ। madho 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 hum aise tu aisa, Madho hum aise tu aisa. ਤੁਮ ਕਰੋ ਭਲਾ ਹਮ ਭਲੋ ਨਾ ਜਾਣੇ, ਕਰੋ ਭਲਾ ਹਮ ਭਲੋ ਨਾ ਜਾਣੇ, ਤੁਮ ਸਦਾ ਸਦਾ ਦਿਆਲਾ, ਤੁਮ ਸਦਾ ਸਦਾ ਦਿਆਲਾ, ਤੁਮ ਸੁਖਦਾਈ ਪੁਰਖ ਵਿਧਾਤੇ, ਤੁਮ ਸੁਖਦਾਈ ਪੁਰਖ ਵਿਧਾਤੇ, ਤੁਮ ਰਾਖੋ ਆਪਣੇ ਬਾਲਾ, ਤੁਮ ਰਾਖੋ ਆਪਣੇ ਬਾਲਾ, madho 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 hum aise ਤੂੰ ਐਸਾ, madho hum aise ਤੂੰ ਐਸਾ। ਤੁਮ ਨਿਧਾਨੀ ਅਟਲ ਸੁਲਤਾਨੀ, ਤੁਮ ਨਿਧਾਨੀ ਅਟਲ ਸੁਲਤਾਨੀ, ਜੀ ਜੰਤ ਸਭ ਜਾਚੈ, ਜੀ ਜੰਤ ਸਭ ਜਾਚੈ, ਕਹੋ ਨਾਨਕ ਹਮ ਹੈ ਹਵਾਲਾ, ਕਹੋ ਨਾਨਕ ਹਮ ਹੈ ਹਵਾਲਾ। ਰਾਖ ਸੰਤਨ ਕੇ ਪਾਛੇ, ਰਾਖ ਸੰਤਨ ਕੇ ਪਾਛੇ, madho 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 hum aise ਤੂੰ ਐਸਾ, madho hum aise ਤੂੰ ਐਸਾ।
Madho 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 hum aise ਤੂੰ ਐਸੀ, madho hum aise ਤੂੰ ਐਸੀ, madho hum aise ਤੂੰ ਐਸੀ, madho hum aise ਤੂੰ ਐਸੀ। ਹਾਂਜੀ, ਇੱਦਾਂ ਆਪ ਜੀ ਨੇ ਇਹ ਸਾਰਾ ਸ਼ਬਦ ਕਰ ਲੈਣਾ ਹੈ ਜੀ। ਬਹੁਤ ਹੀ ਮਿੱਠਾ ਤੇ ਪਿਆਰਾ ਸ਼ਬਦ ਹੈ ਜੀ। ਅਸੀਂ ਵੀ ਅਰਦਾਸ ਕਰੀਏ ਮਹਾਰਾਜ ਅੱਗੇ, ਕਿਉਂਕਿ kirtan ਇੱਕ ਐਸੀ ਦਾਤ ਹੈ, ਇੱਕ ਐਸੀ ਵਡਮੁੱਲੀ ਦਾਤ ਹੈ ਜਿਸ ਰਾਹੀਂ ਅਸੀਂ ਆਪਣੇ ਭਾਵ ਪਰਮਾਤਮਾ ਦੇ ਪ੍ਰਤੀ ਪ੍ਰਗਟ ਕਰ ਸਕਦੇ ਹਾਂ, ਅਰਦਾਸ ਬੇਨਤੀ ਕਰ ਸਕਦੇ ਹਾਂ ਮਹਾਰਾਜ ਅੱਗੇ। ਇਸ ਸ਼ਬਦ ਦੇ ਜਦੋਂ ਤੁਸੀਂ ਅਰਥ ਪੜ੍ਹੋਗੇ, ਕਿਉਂਕਿ ਜਲਦੀ ਜਲਦੀ ਮੈਂ ਇਹ ਸ਼ਬਦ ਪੜ੍ਹ ਨਹੀਂ ਸਕਦੀ, ਕਿਉਂਕਿ ਜਦੋਂ ਤੁਸੀਂ ਇਸ ਸ਼ਬਦ ਦੇ ਅਰਥ ਪੜ੍ਹੋਗੇ ਤਾਂ ਸ਼ਾਇਦ ਤੁਹਾਡੇ ਤੋਂ ਵੀ ਇਹ ਸ਼ਬਦ ਗਾਇਨ ਨਾ ਹੋਵੇ, ਕਿਉਂਕਿ ਇੰਨੇ ਡੂੰਘੇ ਇਸ ਦੇ ਅਰਥ ਨੇ ਅਤੇ ਅਸੀਂ ਇਹਨਾਂ ਅਰਥਾਂ ਦੇ ਲਾਇਕ ਵੀ ਨਹੀਂ ਹੈਗੇ। ਅਸੀਂ ਮੂਰਖ ਹਾਂ ਅਤੇ ਪਰਮਾਤਮਾ ਸਿਆਣਾ ਹੈ ਜੀ। ਅਸੀਂ ਨਾ ਕੁਛ ਹੁੰਦੇ ਹੋਏ ਵੀ ਪਰਮਾਤਮਾ ਸਾਨੂੰ ਸਭ ਕੁਛ ਦਿੰਦਾ ਹੈ। ਉਹ ਸਾਡੀ ਪਲ ਪਲ ਦੀ ਖਬਰ ਰੱਖਦਾ ਹੈ। ਅਸੀਂ ਮਨ ਵਿੱਚ ਕੁਛ ਮੰਗਦੇ ਹਾਂ ਅਤੇ ਪਰਮਾਤਮਾ ਦੇ ਦਿੰਦਾ ਹੈ। ਇਸ ਤੋਂ ਦਿਆਲੂ ਪਰਮਾਤਮਾ ਹੋਰ ਕੁਛ ਕੋਈ ਵੀ ਨਹੀਂ ਹੋ ਸਕਦਾ ਸ਼ਾਇਦ। ਪਰਮਾਤਮਾ ਤੋਂ ਇਲਾਵਾ ਕੋਈ ਨਹੀਂ ਹੈ। ਆਓ ਜੀ ਆਪਾਂ ਹੁਣ ਸਰਗਮ ਨਾਲ ਹੌਲੀ ਹੌਲੀ ਕਰਦੇ ਹਾਂ, ਹੌਲੀ ਹੌਲੀ ਸਿੱਖਦੇ ਹਾਂ ਜੀ। ਦੇਖੋ ਧਿਆਨ ਨਾਲ।
Madho madho
ਗਾ ਕੋਮਲ ਹੈ, ਮਾ ਹੈ, ਪਾ ਹੈ।
ਮਾ ਗਾ ਮਾ ਪਾ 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 ਪਾ, ਮਾ ਪਾ ਧਾ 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 ਧਾ।
ਦੇਖੋ,
madho madho hum aise ਧਾ ਧਾ ਮਾ ਮਾ ਗਾ ਰੇ ਗਾ ਗਾ ਰੇ ਗਾ ਗਾ ਮਾ ਸਾ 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 ਸਾ।
ਰੇ ਛੱਡ ਕੇ ਸਿੱਧਾ ਮਾ ਤੋਂ ਸਾ ਤੇ ਆ ਜਾਣਾ ਹੈ।
Madho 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 hum aise, hum aise, dha dha ma ma ga re ga ga ma sa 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 sa, hum aise tu aisa।
ਇੱਥੇ ਮੀਂਡ ਲਗਾ ਕੇ ਜਾਣਾ।
ਐਸਾ ਐਸਾ।
ਮੈਂ ਇੱਕ ਸਰਗਮ ਕਰਵਾਈ ਸੀਗੀ ਜੋ ਰਿਆਜ਼ ਦੇ ਵਿੱਚ
ਸਾ ਮਾ
ਰੀ ਪਾ, ਉਹ ਮੀਂਡ ਲਗਾਣੀ ਹੈ।
ਹਮ ਐਸੇ ਤੂੰ ਐਸਾ, madho hum aise ਤੂੰ ਐਸਾ।
ਅੱਗੇ ਦੇਖੋ।
ਹਮ ਪਾਪੀ ਤੁਮ ਪਾਪ ਖੰਡਨ।
ਇੱਥੋਂ ਫਾਸਟ ਆ ਜਾਣਾ।
ਹਮ ਪਾਪੀ ਤੁਮ ਪਾਪ ਖੰਡਨ, ਤੁਮ ਨੀ ਪਾ ਮਾ ਗਾ ਮਾ ਪਾ ਮਾ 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 ਨੀ ਪਾ ਮਾ ਗਾ, ਨੀ ਪਾ ਮਾ ਗਾ ਮਾ ਪਾ ਮਾ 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 ਨੀ ਪਾ ਮਾ ਗਾ ਮਾ ਪਾ ਮਾ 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 ਮਾ, ਹਮ ਪਾਪੀ ਤੁਮ ਪਾਪ ਖੰਡਨ।
ਪਾ ਤੇ ਰੁਕ ਕੇ ਅੱਗੇ ਦੇਖੋ।
ਨੀ ਕੋ ਠਾਕੁਰ, ਨੀ ਕੋ ਠਾਕੁਰ, ਮਾ ਪਾ ਧਾ ਨੀ ਸਾ ਰੇ, ਮਾ ਮਾ ਪਾ ਧਾ ਨੀ ਸਾ ਰੇ, ਸਾ ਨੀ ਸਾ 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 ਸਾ, ਧਾ ਪਾ ਮਾ। ਨੀ ਕੋ ਠਾਕੁਰ ਦੇ ਸਾ।
ਜਦੋਂ ਆਪਾਂ ਵਾਪਸ ਆਣਾ, ਆ ਨੀ ਨੂੰ ਛੱਡ ਕੇ
ਧਾ ਪਾ ਮਾ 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 ਪਾ ਧਾ ਨੀ, ਮਾ ਮਾ ਪਾ ਧਾ ਨੀ ਸਾ ਰੇ ਸਾ ਨੀ ਸਾ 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 ਧਾ ਪਾ ਮਾ।
ਇਹ ਸਾਡਾ ਅੰਤਰਾ ਹੈ। ਉਸ ਤੋਂ ਬਾਅਦ ਦੇਖੋ।
madho madho ਸਾ ਸਾ ਨੀ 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 ਪਾ ਨੀ ਧਾ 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 ਧਾ, madho madho hum aise tu aisa, madho hum aise tu aisa।
ਹਾਂਜੀ, ਇੱਦਾਂ ਆਪ ਜੀ ਨੇ ਇਹ ਸਾਰਾ ਸ਼ਬਦ ਕਰ ਲੈਣਾ ਹੈ ਜੀ। I hope ਆਪ ਜੀ ਨੂੰ ਵੀਡੀਓ ਪਸੰਦ ਆਈ ਹੋਵੇਗੀ ਜੀ। ਬਾਕੀ ਵੀਡੀਓ ਪਸੰਦ ਆਈ ਹੋਵੇ ਜੀ, ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਵੱਧ ਤੋਂ ਵੱਧ ਦੋਸਤਾਂ ਮਿੱਤਰਾਂ ਵਿੱਚ, ਤਾਂ ਜੋ ਹਰੇਕ ਹੀ kirtan ਦਾ ਲਾਹਾ ਲੈ ਸਕੇ ਜੀ। ਕਮੈਂਟਾਂ ਵਿੱਚ ਆਪਣੇ ਸੁਝਾਅ ਜ਼ਰੂਰ ਦੱਸਿਆ ਕਰੋ, ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ ਆਪ ਜੀ ਨੂੰ ਵੀਡੀਓ ਕਿੱਦਾਂ ਦੀ ਲੱਗਦੀ ਹੈ, ਤਾਂ ਜੋ ਸਾਨੂੰ ਵੀ ਸਿਖਾਉਣ ਵਾਲਿਆਂ ਨੂੰ ਸਾਡਾ ਹੌਸਲਾ ਬੁਲੰਦ ਹੁੰਦਾ ਹੈ ਜੀ। ਬਾਕੀ ਕਿਸੇ ਨੇ ਵੀ ਨੋਟੇਸ਼ਨ ਨਾਲ ਆਨਲਾਈਨ ਕਲਾਸਿਸ ਜੁਆਇਨ ਕਰਨੀਆਂ ਹੋਣ ਤਾਂ ਡਿਸਕ੍ਰਿਪਸ਼ਨ ਵਿੱਚ ਮੇਰਾ ਨੰਬਰ ਦਿੱਤਾ ਹੋਇਆ ਹੈ ਜੀ। ਬਾਕੀ ਥੰਬਨੇਲ ਵਿੱਚ ਵੀ ਮੈਂ ਆਪਣਾ ਨੰਬਰ ਮੈਂਸ਼ਨ ਕਰ ਦੇਵਾਂਗੀ, ਆਪ ਜੀ ਉੱਥੋਂ ਸੰਪਰਕ ਕਰ ਸਕਦੇ ਹੋ ਜੀ ਕਦੇ ਵੀ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਮਿਲਦੇ ਹਾਂ ਆਪ ਜੀ ਨੂੰ ਬਹੁਤ ਹੀ ਜਲਦ ਅਗਲੇ ਲੈਸਨ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।